ਰਾਮ ਰਾਮ ਸਾਰੇ ਪਿੰਡ ਵਾਸੀਆਂ ਨੂੰ।
ਜੈ ਸ਼੍ਰੀ ਰਾਮ।
ਔਰ ਜੈ ਸ਼੍ਰੀ ਰਾਮ। ਮੈਂ ਸਰਪੰਚ ਸੰਜੀਵ ਕੁਮਾਰ ਰੋਡਾ। ਮੈਂ ਇਹ ਜਿਹੜਾ ਰੋਡ ਤੁਸੀਂ ਮੈਨੂੰ ਪੁੱਛਿਆ ਕਿ ਕਿੱਦਾਂ ਦਾ ਬਣ ਰਿਹਾ ਔਰ ਕਿੰਨਾ ਚੌੜਾ, ਇਹ ਕੰਕਰੀਟ ਰੋਡ ਬਣੇਗਾ। ਇਹ ਬਣੇਗਾ ਟੈਂਕੀ ਤੋਂ ਲੈ ਕੇ 1 ਕਿਲੋਮੀਟਰ ਤੱਕ ਅਜੇ ਮੇਰਾ ਪਾਸ ਹੋਇਆ ਰੋਡ ਇਹ। ਔਰ ਇਹ ਬਣੇਗਾ 18 ਫੁੱਟ ਚੌੜਾ ਰੋਡ ਬਣੇਗਾ ਜੀ। ਔਰ ਇਹਦੇ ਨਾਲ ਨਾਲੇ ਵੀ ਆਪਣੇ ਬਣਨਗੇ ਸਾਰੇ। ਔਰ 18 ਫੁੱਟ ਚੌੜਾ ਰੋਡ ਬਣੇਗਾ ਇਹ। ਉਹ ਹੋ ਸਕਦਾ ਕਿ ਅਸੀਂ ਅੱਗੇ ਵਧਾ ਕੇ ਵੀ ਲਈਏ। ਰੋਡ ਸਾਡੇ ਤਿੰਨ ਪਾਸ ਹੋਏ ਨੇ ਅਜੇ। ਇਹ ਪਹਿਲਾ ਰੋਡ ਤੇ ਇੱਥੇ ਅਸੀਂ ਮਹੂਰਤ ਕੀਤਾ। ਅਸੀਂ ਕਰਾਉਣਾ ਚਾਹੁੰਦੇ ਸੀ ਮਹੂਰਤ ਸਿਆਣੇ ਬਜ਼ੁਰਗਾਂ ਕੋਲੋਂ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਅਸੀਂ ਬਣੇ ਆ। ਔਰ ਮੈਂ ਕਹਿੰਦਾ ਸੀ ਕਿ ਸਾਡੇ ਬਜ਼ੁਰਗ ਜਿਹੜੇ ਨੇ, ਇਹ ਸਾਡੇ ਤੇ ਆਸ਼ੀਰਵਾਦ ਇਦਾਂ ਹੀ ਬਣਾ ਕੇ ਰੱਖਣ। ਇਹ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ। ਮੈਨੂੰ ਸ਼ੌਂਕ ਵੀ ਹੈਗਾ ਸੀ, ਸਾਡੀ ਪੰਚਾਇਤ ਸਾਰੀ ਨੂੰ ਸ਼ੌਂਕ ਸੀ ਕਿ ਆਪਾਂ ਬਜ਼ੁਰਗਾਂ ਕੋਲੋਂ ਓਪਨਿੰਗ ਕਰਾਈਏ ਰੋਡ ਦੀ, ਕਿ ਜਿਹੜਾ ਕੰਮ ਵਧੀਆ ਸਿਰੇ ਤੇ ਚੜ੍ਹੇ, ਔਰ ਆਪਾਂ ਸਿਰੇ ਤੇ ਚਾੜ੍ਹਾਂਗੇ ਵੀ ਇਹ ਕੰਮ। ਔਰ ਜਿੱਥੇ ਵੀ ਕਿਤੇ ਕੋਈ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ, ਆਪਾਂ ਨਾਲ ਖੜ੍ਹੇ ਹਾਂ, ਬਿਲਕੁਲ ਪੂਰੇ ਪਿੰਡ ਦੇ ਨਾਲ ਖੜ੍ਹਾ ਹਾਂ ਮੈਂ, ਹਰ ਕਿਸੇ ਦੇ ਨਾਲ ਖੜ੍ਹਾ ਹਾਂ, ਗਰੀਬ ਪਰਿਵਾਰ ਨਾਲ ਖੜ੍ਹਾ ਹਾਂ। ਮੈਂ ਪਿੰਡ ਨੂੰ ਆਪਣੇ ਨੂੰ ਸੁੰਦਰ ਗ੍ਰਾਮ ਬਣਾਉਣਾ ਚਾਹੁੰਦਾ, ਪਰ ਮੈਂ ਕਹਿੰਦਾ ਕਿ ਮੰਤਰੀ ਸਾਹਿਬ ਨੂੰ ਜੋ ਵੀ ਆਪਾਂ ਕਹਿੰਦੇ ਹਾਂ, ਮੰਤਰੀ ਸਾਹਿਬ ਸਭ ਤੋਂ ਪਹਿਲੇ ਸਾਡਾ ਕੰਮ ਕਰ ਰਹੇ ਨੇ। ਔਰ ਮੈਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ 10 ਦਿਨਾਂ ਦੇ ਵਿੱਚ ਹੀ ਮੈਨੂੰ ਰੋਡ ਦੇ ਦਿੱਤੇ ਨੇ, ਇਹ ਪਾਸ ਕਰਾਤੇ ਆ ਰੋਡ। ਰੋਡ ਹੈ ਇਹ ਲਗਭਗ 80 ਲੱਖ ਰੁਪਏ ਨਾਲ ਰੋਡ ਬਣੇਗਾ ਇਹ ਕੰਕਰੀਟ।
ਕਿੰਨੀ ਲੰਬਾਈ ਹੈ ਇਹਦੀ ਜੀ?
ਇਹਦੀ ਜਿਹੜੀ ਚੌੜਾਈ ਹੈ, 1 ਕਿਲੋਮੀਟਰ ਲੰਬਾਈ ਹੈ ਇਹਦੀ ਔਰ ਚੌੜਾਈ ਇਹਦੀ 18 ਫੁੱਟ ਹੈ ਜੀ।
ਇਸ ਰੋਡ ਬਾਰੇ ਮੈਂ ਕਹਿਣਾ ਚਾਹੁੰਦਾ ਵੀ ਸਾਡੇ ਸਰਪੰਚ ਸਾਹਿਬ ਸੰਜੀਵ ਕੁਮਾਰ ਰੋਡਾ ਜੀ ਬਹੁਤ ਹੀ ਲਗਨ ਦੇ ਨਾਲ ਤੇ ਮਿਹਨਤ ਨਾਲ ਕੰਮ ਕਰ ਰਹੇ ਨੇ। ਇੰਨੀ ਜਲਦੀ ਜਦੋਂ ਸਾਡੇ ਪਿੰਡ ਆਪਣੇ ਮੰਤਰੀ ਸਾਹਿਬ ਆਏ ਸੀ, ਉਸ ਵੇਲੇ ਡਿਮਾਂਡ ਰੱਖੀ ਗਈ ਸੀ ਸਾਡੇ ਚਾਰੇ ਪਾਸੇ ਜਿਹੜੇ ਫਿਰਨੀ ਆ, ਇਹ ਪੱਕੀ ਕੀਤੀ ਜਾਏ, ਤੇ ਮੰਤਰੀ ਸਾਹਿਬ ਨੇ ਇਹ ਡਿਮਾਂਡ ਜਿਹੜੀ ਆ ਉਹਨਾਂ ਦੀ ਇੰਨੀ ਜਲਦੀ ਜਿਹੜੀ ਆ ਉਹ ਪੂਰੀ ਕਰ ਦਿੱਤੀ ਹੈ। ਤੇ ਬੜੀ ਜਲਦੀ ਇਹ ਜਿਹੜਾ ਰੋਡ ਜਿਹੜਾ ਸਾਡਾ 18 ਫੁੱਟ ਦਾ, ਇਹ ਆਪਣੇ ਘਰੋਟੇ ਤੋਂ ਲੈ ਕੇ 1 ਕਿਲੋਮੀਟਰ ਆਪਣੇ ਪਿੰਡ ਦੇ ਚਾਰੇ ਪਾਸੇ ਜਿਹੜਾ ਬਣਨ ਜਾ ਰਿਹਾ ਹੈ, ਜਿਹੜੀ ਕਿ ਸਾਰੇ ਲੋਕਾਂ ਨੂੰ ਬਹੁਤ ਹੀ ਖੁਸ਼ੀ ਹੈ ਤੇ ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਇਸ ਤੋਂ ਪਹਿਲਾਂ ਵੀ ਸਾਡੇ ਸਰਪੰਚ ਸਾਹਿਬ ਨੇ ਜਿਹੜਾ ਛੋਟੇ ਬਾਜ਼ਾਰ ਤੋਂ ਲੈ ਕੇ ਇੱਥੋਂ ਜਿੱਥੇ ਅਸੀਂ ਖੜ੍ਹੇ ਹਾਂ, ਇੱਥੋਂ ਤੱਕ ਇਹ ਜਿਹੜਾ ਗਲੀ ਬਣਾਈ ਹੈ ਔਰ ਬਹੁਤ ਹੀ ਲਗਨ ਨਾਲ ਆਪ ਦਿਨ ਰਾਤ ਜਿਹੜੀ ਹੈ ਮਿਹਨਤ ਕਰਕੇ ਇਹ ਕੰਮ ਕਰ ਰਹੇ ਨੇ। ਤੇ ਸਾਰੇ ਲੋਕਾਂ ਨੂੰ, ਜਿੰਨੇ ਲੋਕਾਂ ਨੇ ਵੋਟਾਂ ਇਹਨਾਂ ਨੂੰ ਪਾ ਕੇ ਭਾਰੀ ਬਹੁਮਤ ਨਾਲ ਜਿਤਾਇਆ ਹੈ, ਉਨੀ ਹੀ ਉਹਨਾਂ ਦੀ ਲੋਕਾਂ ਦੀ ਆਸਾਂ ਉਮੀਦਾਂ ਤੇ ਇਹ ਪੂਰੇ ਉਤਰ ਰਹੇ ਨੇ ਜੀ। Thank you, ਧੰਨਵਾਦ ਜੀ।
ਐਨਡੀ ਸਾਬਕਾ ਮੈਂਬਰ, ਮੇਰਾ 20 ਸਾਲ ਦਾ, ਮੈਂ ਰਿਟਾਇਰ ਫੌਜੀ ਹਾਂ ਤੇ ਮੈਨੂੰ 20 ਸਾਲ ਹੋਇਆ ਪੈਨਸ਼ਨ ਆਏ ਦੇ, ਤੇ ਮੈਂ ਚਾਰ ਵਾਰ ਟਰਮ ਤੇ ਮੈਂਬਰ ਬਣਿਆ। ਮੈਂ ਤਿੰਨਾਂ ਚਾਰਾਂ ਸਰਪੰਚਾਂ ਨਾਲ ਕੰਮ ਕੀਤਾ ਹੈ, ਪਰ ਇਹ ਅਲੱਗ ਕਿਸਮ ਦੇ ਸੰਜੀਵ ਕੁਮਾਰ ਅਰੋੜਾ ਜੀ ਅਲੱਗ ਕਿਸਮ ਦੇ ਸਰਪੰਚ ਨੇ। ਇਹਦਾ ਯੰਗ ਸਰਪੰਚ ਨੇ ਤੇ ਇਹਦਾ ਮਾਟੋ ਹੈ ਕਿ ਪਿੰਡ ਨੂੰ ਸੁੰਦਰ ਗ੍ਰਾਮ ਬਣਾਉਣਾ, ਸਾਡੇ ਜਿੰਨੇ ਵੀ ਨਾਲੇ, ਜਿੰਨੀਆਂ ਸੜਕਾਂ, ਉਹਨਾਂ ਨੂੰ ਠੀਕ ਕਰਨਾ, ਜੋ ਜਿਹੜੀਆਂ ਪਿੰਡ ਦੀਆਂ ਸਮੱਸਿਆ ਨੇ, ਇਹ ਆਪਣੇ ਪਿੰਡ ਦੇ ਸੁਝਾਅ ਲੈ ਕੇ ਮੰਤਰੀ ਸਾਹਿਬ ਕੋਲ ਜਾਂਦੇ ਨੇ ਤੇ ਮੰਤਰੀ ਸਾਹਿਬ ਇਹਨਾਂ ਨੂੰ ਲੋੜੀਂਦਾ ਫੰਡ ਇੱਕ ਮਹੀਨੇ ਦੇ ਅੰਦਰ ਹੀ ਜਾਰੀ ਕਰਤਾ ਹੈ। ਇਹ ਪਹਿਲੀ ਵਾਰੀ ਇੱਦਾਂ ਦਾ ਕੰਮ ਹੋ ਰਿਹਾ ਹੈ ਕਿ ਸਾਡੇ ਸਰਪੰਚ ਸਾਹਿਬ ਨੇ ਇਹ ਸੀਨੀਅਰ ਸਿਟੀਜ਼ਨ, ਸਾਡੇ 98 ਸਾਲ ਦੇ ਬਜ਼ੁਰਗ, ਇਹਨਾਂ ਨੂੰ ਖੜਾ ਕਰਕੇ ਉਦਘਾਟਨ ਮਤਲਬ ਕਰਵਾਇਆ ਹੈ। ਇਹ ਬੇਮਿਸਾਲ ਇਲਾਕੇ ਦੀ ਮਿਸਾਲ ਹੈ ਕਿ ਸਾਡੇ ਬਜ਼ੁਰਗਾਂ ਦਾ ਸਨਮਾਨ ਸਾਡੇ ਸਰਪੰਚ ਸਾਹਿਬ, ਸਾਡੀ ਪੰਚਾਇਤ ਨੇ ਕੀਤਾ ਹੈ। ਤੇ ਮੈਂ ਆਸ਼ਾ ਕਰਨਾ ਆਪਣੀ ਮੰਤਰੀ ਸਾਹਿਬ ਕੋਲੋਂ, ਸਰਪੰਚ ਸਾਹਿਬ ਕੋਲੋਂ, ਗ੍ਰਾਮ ਪੰਚਾਇਤ ਕੋਲੋਂ, ਪਿੰਡ ਵਾਸੀਆਂ ਕੋਲੋਂ ਕਿ ਇੱਦਾਂ ਦੇ ਹੀ ਕੰਮ ਹੋਣਗੇ। ਜੇ ਕੋਈ ਕਿਸੇ ਨੂੰ ਦਿਨ ਕੋਈ ਸਮੱਸਿਆ ਆਉਂਦੀ ਹੈ, ਜਿਹੜੇ ਮਰਜ਼ੀ ਸਾਡੀ ਗ੍ਰਾਮ ਪੰਚਾਇਤ 'ਚ ਆ ਕੇ, ਸਰਪੰਚ ਸਾਹਿਬ ਕੋਲ ਆ ਕੇ ਉਹਦਾ ਮੌਕੇ ਤੇ ਹੀ ਹੱਲ ਮੰਤਰੀ ਸਾਹਿਬ ਕੋਲ ਕਹਿ ਕੇ ਕਰਵਾਇਆ ਜਾਂਦਾ ਹੈ। ਤੇ ਮੈਂ ਇੰਨੇ ਸ਼ਬਦ ਬੋਲਦਾ ਆ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਜੈ ਮਾਤਾ ਦੀ, ਜੈ ਸ਼੍ਰੀ।